ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਭੈਣਾਂ ਲਈ ਲੈ ਕੇ ਆਈ ਹਾਂ ਮੈਂ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ, ਜਿਹੜੇ ਕਿ ਵੱਖ-ਵੱਖ ਪ੍ਰਕਾਰ ਦੇ ਕੱਪੜੇ ਤੇ ਰਹਿਣਗੇ। ਬਾਕੀ ਜਿਹੜੇ ਮੇਰੇ ਚੈਨਲ ਨੂੰ ਨਵੇਂ ਵੇਖ ਰਹੇ ਹੋ, ਪਲੀਜ਼ ਸਬਸਕ੍ਰਾਈਬ ਕਰ ਲਿਓ। ਸਬਸਕ੍ਰਾਈਬ ਕਰਨ ਤੋਂ ਬਾਅਦ ਮੇਰੇ ਦਿੱਤੇ ਗਏ WhatsApp number ਤੇ ਸਕਰੀਨਸ਼ਾਟ ਭੇਜ ਦਿਓ, ਤਾਂ ਜੋ ਪੱਚੀ ਸੌ ਸਬਸਕ੍ਰਾਈਬਰ ਪੂਰੇ ਹੋਣ ਤੇ ਜਿਹੜਾ ਮੈਂ ਲੱਕੀ ਡਰਾਅ ਰੱਖਿਆ ਹੋਇਆ, ਉਹਦੇ ਵਿੱਚ ਤੁਹਾਡਾ ਨਾਮ ਹੈ ਜਿਹੜਾ ਸ਼ਾਮਲ ਹੋ ਸਕੇ। ਬਾਕੀ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਇੱਕ ਵਾਰੀ ਸਾਡੇ ਤੋਂ ਜਿਹੜਾ ਤੁਸੀਂ ਸੂਟ ਹੈ ਇੱਕ ਚਾਹੇ ਮੰਗਵਾ ਕੇ ਜ਼ਰੂਰ ਵੇਖੋ, ਫਿਰ ਹੀ ਤੁਹਾਨੂੰ ਸਾਡੇ ਫੈਬਰਿਕ ਦਾ ਪਤਾ ਚੱਲੇਗਾ। ਬਾਕੀ ਜਿਨ੍ਹਾਂ ਨੇ ਮੇਰੀ ਹੁਣ ਤੱਕ ਇੰਨੀ ਜ਼ਿਆਦਾ ਸਪੋਰਟ ਕੀਤੀ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਆਸ ਕਰਦੀ ਹਾਂ ਕਿ ਭੈਣਾਂ ਅੱਗੇ ਤੋਂ ਵੀ ਮੇਰੀ ਇਹੀ ਇੰਨੀ ਜ਼ਿਆਦਾ ਸਪੋਰਟ ਹੈ ਜਿਹੜੀ ਕਰਦੇ ਰਹੋਗੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਆਪਾਂ ਫਿਰ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦਾ ਜਿਹੜਾ ਪਹਿਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਰੰਗ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਹੈ ਤੇ ਰਹੇਗਾ ਜੀ ਤੈਬੀ ਲਾਈਨਿੰਗ ਦੇ ਵਿੱਚ, ਜਿਹੜਾ ਕਿ ਬਹੁਤ ਹੀ ਸੌਫਟ ਕੱਪੜਾ ਜੀ, ਲਾਈਟ weight ਰਹੂਗਾ ਵੀ ਓਰੀਜਨਲ ਦੇ ਵਿੱਚ। ਕੱਪੜਾ ਸਾਡਾ ਹਮੇਸ਼ਾ ਤੁਹਾਨੂੰ ਓਰੀਜਨਲ ਮਿਲੂਗਾ ਤੇ ਮੋਹਰ ਲੱਗੀ ਵਾਲਾ ਮਿਲੂਗਾ, ਬਿਨਾਂ ਸਟੈਂਪ ਤੋਂ ਕੱਪੜਾ ਕਦੇ ਵੀ ਨਹੀਂ ਮਿਲੂਗਾ ਸਾਡਾ ਤੁਹਾਨੂੰ। ਬਹੁਤ ਹੀ ਲਾਈਟ weight ਹੈ ਜੀ, ਕਲਰ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ। ਇਹ ਆਪਣੇ ਤੋਂ ਭੈਣਾਂ ਨੇ ਬਹੁਤ ਹੀ ਜ਼ਿਆਦਾ ਸੂਟ ਖਰੀਦੇ ਆ ਜੀ ਤੈਬੀ ਲਾਈਨਿੰਗ 'ਚ, ਹਰ ਇੱਕ ਤਰ੍ਹਾਂ ਦੇ ਕਲਰ ਡਿਜ਼ਾਈਨ ਜੋ ਵੀ ਅਸੀਂ ਲੈ ਕੇ ਆਏ ਆ। ਇਹਦੇ ਵਿੱਚ ਵੀ ਇਸ ਤੋਂ ਪਹਿਲਾਂ ਵੀ ਜਿਹੜਾ ਆਪਾਂ ਬਲੂ ਜਿਹੜਾ ਹੈ ਬੇਸ ਕਲਰ ਦੀ ਸਲਵਾਰ ਨਾਲ ਵੀ ਦਿੱਤੇ ਆ ਜੀ, ਫਰੋਜ਼ੀ ਨਾਲ ਵੀ ਦਿੱਤੇ ਆ। ਅੱਜ ਇਹ ਸਾਡੇ ਕੋਲੇ ਦੋ ਸ਼ਰਟਾਂ ਦਾ ਕੱਪੜਾ ਹੈਗਾ। ਜੇ ਭੈਣਾਂ ਆਲ ਓਵਰ ਲੈਣਗੀਆਂ, ਆਲ ਓਵਰ ਵੀ ਲੈ ਸਕਦੇ ਹੋ, ਸੋਹਣਾ ਲੱਗਣਾ ਜੀ, ਲੈਸਾਂ ਵਗੈਰਾ ਲੱਗ ਕੇ ਵਧੀਆ ਤਿਆਰ ਹੋਣਾ। ਜੇ ਤੁਸੀਂ ਸਾਡੇ ਨਾਲ ਸਾਡੇ ਤੋਂ ਮੈਚਿੰਗ 'ਚ ਲੈਣਾ ਹੈ ਤੇ ਮੈਚਿੰਗ 'ਚ ਵੀ ਮਿਲ ਜੂਗਾ। ਜੇ ਬਾਟਮ ਤੇ ਵਰਕ ਵਗੈਰਾ ਕਹੋਗੇ, ਨਾਲ ਦੁਪੱਟਾ ਕਹੋਗੇ ਤੈਬੀ ਲਾਈਨਿੰਗ ਦਾ ਹੀ ਅਸੀਂ ਦੇਵਾਂਗੇ ਜੀ ਤੁਹਾਨੂੰ ਟਾਈ ਐਂਡ ਡਾਈ ਕਰਾ ਕੇ, ਫਿਰ ਵੀ ਅਸੀਂ ਤੁਹਾਡੇ ਆਰਡਰ ਦੇ ਅਨੁਸਾਰ ਉਸੇ ਤਰ੍ਹਾਂ ਦਾ ਹੀ ਕੰਮ ਕਰਾ ਕੇ ਤੁਹਾਨੂੰ ਦੇਵਾਂਗੇ। ਜੇ ਸਾਡੇ ਤੋਂ ਇਸੇ ਤਰ੍ਹਾਂ ਹੀ ਬਾਏ ਕਰਨਾ ਹੈ, ਆਲ ਓਵਰ ਲਓਗੇ, ਆਲ ਓਵਰ ਵੀ ਲੈ ਸਕਦੇ ਹੋ ਤੇਈ ਸੌ ਪੰਜਾਹ ਰੁਪਏ 'ਚ। ਤੇ ਜੇਕਰ ਤੁਸੀਂ ਮੈਚਿੰਗ ਲਓਗੇ, ਸਾਡੇ ਤੋਂ ਕਿਸੇ ਵੀ ਕਲਰ ਦੀ ਸਲਵਾਰ ਲਗਵਾ ਸਕਦੇ ਹੋ ਆਪਦੇ ਹਿਸਾਬ ਨਾਲ। ਪਹਿਲਾਂ ਤਾਂ ਆਪਣੇ ਕੋਲੋਂ ਆਫ ਵਾਈਟ, ਫਰੋਜ਼ੀ ਤੇ ਇਸ ਤਰ੍ਹਾਂ ਦੇ ਬਲੂ 'ਚ ਗਈਆਂ ਹੋਈਆਂ, ਤਾਂ ਫਿਰ ਤੁਹਾਨੂੰ ਸੂਟ ਆ ਜਿਹੜਾ ਪਏਗਾ ਸਾਢੇ ਅਠਾਰਾਂ ਸੌ ਰੁਪਏ 'ਚ। ਸ਼ਿਪਿੰਗ ਕੋਈ ਨਹੀਂ ਹੋਊਗੀ ਜੀ, ਸ਼ਿਪਿੰਗ ਫ੍ਰੀ ਰਹੇਗੀ। ਅਗਲਾ ਸੂਟ ਰਹੇਗਾ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਮਸਟਰਡ ਸ਼ੇਡ ਦੇ ਵਿੱਚ। ਕਲਰ ਤੇ ਪ੍ਰਿੰਟਿੰਗ ਇਹਦੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਫੈਬਰਿਕ ਇਹਦਾ ਰਹੇਗਾ ਲਵਲੀਨ ਦੇ ਵਿੱਚ, ਮੋਹਰ ਲੱਗੀ ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੈ ਜੀ, ਬਿਲਕੁਲ ਮਲਾਈ ਵਰਗਾ।
ਮੋਹਰ ਤੁਹਾਨੂੰ ਨੇੜੇ ਤੋਂ ਦਿਖਾ ਰਹੇ ਹਾਂ। ਇਹ ਆਪਣੇ ਕੋਲੇ ਪੂਰਾ ਸੀ ਥਾਨ ਜੀ ਸਾਰਾ ਹੋ ਗਿਆ ਸੇਲ। ਇਹ ਵਾਲਾ ਆਪਣੇ ਕੋਲੇ ਸਿੰਗਲ ਸੂਟ ਰਹਿ ਗਿਆ ਜੀ, ਤਾਂ ਕਰਕੇ ਆਪਾਂ ਇਹ ਵੀ ਡਿਸਕਾਊਂਟ ਤੇ ਹੀ ਰੱਖਿਆ ਹੋਇਆ। ਤਾਂ ਇਹਦੀ ਜਿਹੜੀ ਪ੍ਰਾਈਸ ਹੈ ਉਹ ਰਹੇਗੀ ਤੇਰਾਂ ਸੌ ਪੰਜਾਹ ਰੁਪਏ, ਸ਼ਿਪਿੰਗ ਇਹਦੀ ਵੀ ਫ੍ਰੀ ਰਹੇਗੀ ਜੀ। ਇਹ ਆਲ ਓਵਰ ਹੀ ਬਣ ਕੇ ਬਹੁਤ ਸੋਹਣਾ ਲੱਗਣਾ, ਲੇਸਾਂ ਵਗੈਰਾ ਲੱਗ ਕੇ, ਟਾਈ ਐਂਡ ਡਾਈ ਦੁਪੱਟਾ ਹੋ ਕੇ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਣਾ। ਕੱਪੜਾ ਬਿਲਕੁਲ ਸੌਫਟ ਹੈ। ਹਾਂਜੀ, ਜਿਹੜਾ ਅਗਲਾ ਹੈਗਾ ਸੂਟ ਰਹੇਗਾ ਬਲੈਕ ਕਲਰ ਦੇ ਵਿੱਚ। ਪ੍ਰਿੰਟਿੰਗ ਤੁਹਾਨੂੰ ਦਿਸ ਹੀ ਰਹੀ ਹੋਣੀ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਰਹੇਗੀ ਇਹਦੀ। ਔਰ ਜੋ ਸਟੱਫ ਰਹੇਗਾ ਇਹ ਰਹੇਗਾ ਸੀਮਰ ਜਾਰਜਟ ਦੇ ਵਿੱਚ, ਜਿਹੜਾ ਕਿ ਲਾਈਨਿੰਗ ਲੱਗ ਕੇ ਬਣੇਗਾ ਜੀ। ਕੱਪੜਾ ਬਹੁਤ ਹੀ ਜ਼ਿਆਦਾ ਸੌਫਟ ਰਹੇਗਾ ਤੇ ਇਸ ਕੱਪੜੇ ਦੀ ਜਿਹੜੀ ਹੈ ਫਿਟਿੰਗ ਵਗੈਰਾ ਵੀ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਜੀ। ਇਸ ਤੋਂ ਪਹਿਲਾਂ ਆਪਾਂ ਪਿਸਤਾ ਜਾਂ ਆਫ ਵਾਈਟ ਨਾਲ ਵੀ ਆਪਣੇ ਤੋਂ ਭੈਣਾਂ ਨੇ ਲਏ ਹੈ ਔਰ ਬਲੈਕ ਨਾਲ ਵੀ। ਬਲੈਕ ਨਾਲ ਵੀ ਇਹ ਬਹੁਤ ਹੀ ਜੱਚਦਾ ਹੈ ਜੀ। ਜਿਸ ਤਰ੍ਹਾਂ ਬਲੈਕ ਦੇ ਉੱਪਰ ਜੇ ਆਪਾਂ ਬਾਟਮ ਤੇ ਕੰਮ ਕਰਵਾਉਣਾ ਹੈ ਜਾਂ ਆਪਾਂ ਇਹਦਾ ਪੈਚ ਲਗਾ ਕੇ ਘੇਰੇ ਤੇ ਬਾਜੂ ਤੇ ਕੰਮ ਕਰਾਉਣਾ, ਤਾਂ ਇਹ ਵਾਲੇ ਜਿਹੜੇ ਹੈਗੇ ਕਲਰ ਪੈ ਜਾਣਗੇ ਪ੍ਰਿੰਟ ਵਾਲੇ, ਇਸ ਤਰ੍ਹਾਂ ਦਾ ਹੀ ਪ੍ਰਿੰਟਿੰਗ ਹੋ ਜਾਏਗੀ ਤਾਂ ਸੂਟ ਬਣ ਕੇ ਬਹੁਤ ਹੀ ਜ਼ਿਆਦਾ ਸੋਹਣਾ ਤਿਆਰ ਹੋਣਾ। ਜਦੋਂ ਆਪਾਂ ਦੁਪੱਟਾ ਵੀ ਇਹ ਵਾਲੇ ਕਲਰ ਪਵਾ ਕੇ ਟਾਈ ਐਂਡ ਡਾਈ ਦਾ ਤਿਆਰ ਕਰਾ ਲਿਆ, ਸੂਟ ਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਜੀ ਇਹਦੀ ਰੈਡੀ ਹੋ ਕੇ। ਇਹ ਸੂਟ ਵੀ ਤੁਹਾਨੂੰ ਡਿਸਕਾਊਂਟ ਤੇ ਹੀ ਮਿਲੇਗਾ ਜੀ, ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਇਹ ਸੂਟ ਤੁਹਾਨੂੰ ਮਿਲੇਗਾ ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ। ਹਾਂਜੀ, ਜਿਹੜਾ ਅਗਲਾ ਸੂਟ ਰਹੇਗਾ ਇਹ ਰਹੇਗਾ ਜੀ ਐਸ ਕੇ ਬ੍ਰਾਂਡ ਦੀ ਕ੍ਰਸ਼ ਕਾਟਨ ਦੇ ਵਿੱਚ, ਜਿਹੜਾ ਕਿ ਬਹੁਤ ਹੀ ਸੌਫਟ ਕੱਪੜਾ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ। ਮੋਹਰ ਇਹਦੀ ਲੱਗੀ ਤੁਹਾਨੂੰ ਦਿਖਾ ਦਿੰਨੇ ਆ ਅਸੀਂ, ਐਸ ਕੇ ਬ੍ਰਾਂਡ 'ਚ ਰਹੇਗਾ। ਇਹਦੀ ਕਲਰ ਤੇ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਜਿਹੜਾ ਹੈ ਗ੍ਰੀਨ ਫਰੋਜ਼ੀ ਜਿਹਾ ਕਲਰ ਹੈ ਬੇਸ ਵਾਲਾ, ਤੇ ਜਿਹੜੀ ਪ੍ਰਿੰਟਿੰਗ ਹੈ ਉਹ ਵੀ ਆਫ ਵਾਈਟ ਜਿਹੇ 'ਚ ਹੈ। ਬਹੁਤ ਜ਼ਿਆਦਾ ਸੋਹਣੀ ਇਹਦੀ ਕਲਰ ਪ੍ਰਿੰਟਿੰਗ ਹੈ ਤੇ ਕੱਪੜਾ ਵੀ ਬਹੁਤ ਜ਼ਿਆਦਾ ਵਧੀਆ ਹੈ। ਇਸ ਦੇ ਨਾਲ ਆਪਾਂ ਜਿਹੜੀ ਬਾਟਮ ਰੱਖੀ ਹੈ ਉਹ ਬੇਸ ਕਲਰ ਦੀ ਰੱਖੀ ਹੈ ਜੀ। ਇਹ ਵੀ ਐਸ ਕੇ ਬ੍ਰਾਂਡ 'ਚ ਹੀ ਰਹੇਗੀ। ਬਾਟਮ ਦਾ ਫੈਬਰਿਕ ਜਿਹੜਾ ਹੈ, ਬਾਟਮ ਦਾ ਫੈਬਰਿਕ ਇਹ ਥੋੜਾ ਸੈਲਫ ਜਿਹੇ ਦੇ ਵਿੱਚ ਰਹੇਗਾ। ਇਸ ਤਰ੍ਹਾਂ ਇਹ ਤੇ ਬਾਟਮ ਵਰਕ ਹੋਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਹੈ ਜਿਹੜਾ ਸਾਰਾ ਕੰਮ ਕੀਤਾ ਗਿਆ। ਇਹਦੇ ਨਾਲ ਆਪਾਂ ਸਿੰਗਲ ਕਲਰ ਦਾ ਦੁਪੱਟਾ ਵੀ ਰੱਖ ਸਕਦੇ ਹਾਂ ਔਰ ਜੇ ਟਾਈ ਐਂਡ ਡਾਈ ਰੱਖਾਂਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਆਪਣਾ ਤਿਆਰ ਹੋਣਾ। ਕਮੀਜ਼ ਹੈ ਜਿਹੜਾ ਉਹ ਲੇਸਿਸ ਵਗੈਰਾ ਲੱਗ ਕੇ ਤੇ ਬਾਟਮ ਤੇ ਵਰਕ ਹੋਇਆ ਹੋਇਆ ਸੂਟ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਣਾ ਤੇ ਕੱਪੜਾ ਜਿਹੜਾ ਉਹ ਵੀ ਬ੍ਰਾਂਡ ਦਾ ਜੀ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ। ਇਹਦੀ ਪ੍ਰਾਈਸ ਰਹੇਗੀ ਅਠਾਰਾਂ ਸੌ ਪੰਜਾਹ ਰੁਪਏ, ਸ਼ਿਪਿੰਗ ਇਹਦੀ ਵੀ ਫ੍ਰੀ ਰਹੇਗੀ ਜੀ।
ਲਾਸਟ ਤੇ ਆਪਣਾ ਸੂਟ ਰਹੇਗਾ ਕੈਮਰਿਕ ਕਾਟਨ ਦੇ ਵਿੱਚ, ਗਰਲਿਸ਼ ਜਿਹੀ ਲੁੱਕ ਦਾ ਸੂਟ ਹੈ ਜੀ ਆਪਣਾ। ਕੈਮਰਿਕ ਕਾਟਨ ਬਹੁਤ ਸੋਹਣੀ ਹੈ ਜੀ, ਬਹੁਤ ਵਧੀਆ ਸਟੱਫ ਰਹੇਗਾ, ਹੰਢਣ ਵਾਲਾ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ। ਇਹਦੇ ਨਾਲ ਕਲਰ ਤੇ ਪ੍ਰਿੰਟਿੰਗ ਤੁਹਾਨੂੰ ਦਿਸ ਹੀ ਰਹੀ ਹੋਣੀ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਕਲਰ ਪ੍ਰਿੰਟਿੰਗ ਹੈ ਜੀ। ਤੇ ਨਾਲ ਜਿਹੜੀ ਬਾਟਮ ਹੈ, ਬਾਟਮ ਅਸਮਾਨੀ ਜਿਹੇ ਕਲਰ ਦੀ ਹੈ, ਨਾਲ ਪੈਚ ਵਰਕ ਹੋਇਆ ਹੋਇਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਣਾ ਜਿਹੜਾ ਦੁਪੱਟਾ ਹੈ ਜੀ, ਉਹ ਵੀ ਟਾਈ ਐਂਡ ਡਾਈ ਦਾ, ਤਿੰਨ ਕਲ ਸੌਰੀ ਤਿੰਨ ਕਲਰ ਦਾ ਇਸ ਤਰ੍ਹਾਂ ਕੀਤਾ ਹੋਇਆ ਦੁਪੱਟਾ ਇਹਦਾ, ਨਾਲ ਡਿਜ਼ਾਈਨਿੰਗ ਹੈ ਜੀ ਦੁਪੱਟੇ ਤੇ, ਇਸ ਤਰ੍ਹਾਂ ਪੂਰੀ ਫਿਨਿਸ਼ਿੰਗ ਦਿੱਤੀ ਹੋਈ ਹੈ। ਸੂਟ ਹੈ ਜਿਹੜਾ ਆਪਣਾ ਰਹੇਗਾ ਨੌਂ ਸੌ ਪੰਜਾਹ ਰੁਪਏ ਦੇ ਵਿੱਚ, ਜਿਹੜੀ ਸ਼ਿਪਿੰਗ ਹੈ ਇਹਦੀ ਵੀ ਫ੍ਰੀ ਰਹੇਗੀ ਜੀ। ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।